ਡੰਗਰ।
ਠੀਕ ਆ। ਲੈ ਵੀਰੇ ਖੋਲ ਕੇ ਇੱਕ ਵਾਰੀ।
ਹਾਂਜੀ, ਉਹ ਭੈਣ ਲੈ ਕੇ ਗਈ ਆਪਣੀ।
ਹਾਂ, ਹਾਂਜੀ ਹਾਂਜੀ।
ਚਲੋ ਭੈਣ ਨੂੰ ਆਪਾਂ ਦੋ ਡੰਗ ਚਵਾਈ ਆ, ਭੈਣ ਭਰਾ ਆਏ ਆ ਤੇ ਉਹ ਵੀ ਚੰਗੀ ਵਧੀਆ ਨਿਕਲੀ ਕੁਆਲਿਟੀ ਵਾਲੀ।
ਆ ਠੀਕ ਆ। ਠੀਕ ਆ ਜੀ।
ਹਾਂਜੀ,
ਲਓ ਵੀ ਕਿਸਾਨ ਵੀਰੋ, ਦੂਜਾ ਸੂਆ ਇਸ ਵੈੜ ਨੇ ਸੂਣਾ। ਹਾਈਟ ਮੀਡੀਅਮ, ਲੰਬਾਈ ਲੰਬੂਈ ਬਹੁਤ ਜ਼ਿਆਦੀ ਆ, ਠੀਕ ਆ ਜੀ। ਇਹਦੇ ਨਾਲ ਮਿਲਦੀ ਜੁਲਦੀ ਵੈੜ ਉਦੋਂ ਵੀ ਆਪਾਂ ਵੀਰ ਹੋਣਾਂ ਦੇ ਘਰੋਂ ਪਾਈ ਸੀ, ਠੀਕ ਆ ਜੀ। ਬਹੁਤ ਵਧੀਆ ਸ਼ਾਨਦਾਰ ਕੁਆਲਿਟੀ ਸੀਗੀ। ਹਵਾਨੇ ਚੱਡੇ ਦੀ ਤੁਸੀਂ ਚੈੱਕ ਕਰ ਸਕਦੇ ਜੇ, ਥੱਬਿਆਂ ਦਾ ਲੇਵਾ ਕਰਮ ਵਾਲੀ ਦੇ ਥੱਲੇ, ਠੀਕ ਆ ਜੀ। ਤੇ ਕ੍ਰੋਸ ਅੰਗ ਦੇ ਵਿੱਚ ਆ। ਨਾਰਮਲੀ ਕ੍ਰੋਸ ਅੰਗ ਦੇ ਵਿੱਚ ਹੀ ਬਹੁਤੇ ਭੈਣ ਭਰਾ ਸੱਜਣ ਵੀਰ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਪਸ਼ੂ ਖਰੀਦਣੇ ਸ਼ੁਰੂ ਕਰ ਦਿੰਦੇ ਆ। ਸੋ ਕ੍ਰੋਸ ਅੰਗ ਆ, ਠੀਕ ਆ ਜੀ। ਕੋਈ ਭਰਾ HF ਦਾ ਕੋਈ ਜਰਸੀ ਦੇ ਨਾਲ ਮਲਾਪ ਲਾਵੇ, ਠੀਕ ਆ ਜੀ। ਬਾਕੀ ਹਵਾਨੇ ਚੱਡੇ ਦੀ ਸਾਫ਼ ਸੁਥਰੀ ਆ ਤੇ ਮੌਕੇ ਤੇ ਤੁਸੀਂ ਵੇਖੋਗੇ ਤਾਂ ਥੱਬਿਆਂ ਦਾ ਲੇਵਾ, ਠੀਕ ਆ ਜੀ।
ਇੱਥੇ ਕਿ ਡੱਕੀ
ਹਵਾਨੇ ਚੱਡੇ ਦੀ ਸਾਫ਼ ਸਪੇਸ ਵੰਡ ਗੈਬ ਆਪਸੀ ਥਣਾਂ ਦੇ ਵਿੱਚ ਬਹੁਤ ਵਧੀਆ।
ਡੱਕ ਇੱਥੇ।
ਆਹ ਦੇਖੋ ਜੀ।
ਆ ਵੇਖੋ ਸੰਧੂ ਸਾਹਿਬ, ਇਹ ਨੀ ਵੀ ਕਰਮਾਂ ਵਾਲੀ ਨੂੰ ਪਤਾ ਵਾ ਵੀ ਕਿੱਥੇ ਕਿ ਨਾਲ ਦੇ, ਜਿਸ ਤਰ੍ਹਾਂ ਮਰਜੀ ਭਾਵੇਂ ਨਿਆਣਾ ਬਹਿ ਜੇ ਕੋਈ ਸਿਆਣਾ ਬਹਿ ਜੇ।
ਹਾਂ ਹਾਂ ਹਾਂ,
ਸੰਧੂ ਸਾਹਿਬ ਲਿਆਉਣੀਆਂ ਹੀ ਆਪਾਂ ਚੀਜ਼ਾਂ ਐ ਵੀ ਤਸੱਲੀਆਂ ਕਰਾ ਕੇ ਆ ਜੀ।
ਆਹ ਦੇਖੋ ਜੀ। ਹਾਂ
ਹਾਂ, ਭਾਵੇਂ ਘਰੇ ਵੀ ਚੋਵਾਂਗੇ, ਇਹ ਥੋੜੀ ਵੀ ਲੱਤ ਮਾਰ ਜੂ ਕਿਤੇ।
ਹਾਂ, ਨਹੀਂ ਨਹੀਂ, ਚੰਗਾ ਪਸ਼ੂ ਧੰਨ ਮੋਹ ਛੇ ਦੰਦ ਦਾ।
ਤੇ ਮੂੰਹ ਛਿੱਗੀ ਜੋ। ਹਾਂਜੀ ਹਾਂਜੀ।
ਠੀਕ ਆ ਵੀ।
ਬਾਕੀ ਸੰਧੂ ਸਾਹਿਬ ਆ ਵੀ ਆਪਾਂ ਤੁਹਾਨੂੰ ਵਿਖਾ ਦਿੰਨੇ ਇੱਕ ਵਾਰੀ, ਫਿਰ ਵੀ ਭੈਣ ਭਰਾ ਅਗਲਾ ਆਖ ਦਿੰਦਾ ਹੁਣ।
ਹਾਂ ਹਾਂ, ਨਹੀਂ ਨਹੀਂ, ਪਿੰਡੇ ਪਿੰਡੇ ਦੀ ਜ਼ਰੂਰ, ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਲਓ ਵੀ ਚਮਕ ਦਮਕ ਪੂਰੀ ਆ, ਠੀਕ ਆ ਜੀ। ਲਿਸ਼ਕ ਲੁਸ਼ਕ ਬਹੁਤ ਜ਼ਿਆਦੀ ਆ।
ਹਾਂਜੀ ਹਾਂਜੀ।
ਰੰਗ ਪ੍ਰਿੰਟ ਤੁਸੀਂ ਦੇਖ ਲਿਆ, ਡੱਬੀ ਵੈੜ ਆ, ਵਾਈਟ ਤੇ ਬਲੈਕ। ਬਾਕੀ ਹਵਾਨੇ ਚੱਡੇ ਦੀ ਕਰਮਾਂ ਵਾਲੀ ਬਹੁਤ ਜ਼ਿਆਦਾ ਸਾਫ਼ ਸੁਥਰੀ ਆ। ਚਾਰ ਥਣ, ਕੋਈ ਫੋਟ ਨਹੀਂ, ਕੋਈ ਛਾਂਗ, ਕੋਈ ਬੱਚਾ ਨਹੀਂ ਲੱਗਾ, ਠੀਕ ਆ ਜੀ। ਸੋ ਚਾਰੇ ਥਣ ਸੋਹਣੇ ਗੈਬ, ਸੋਹਣੀ ਸਪੇਸ ਵੰਡ ਦੇ ਵਿੱਚ।
ਸੰਧੂ ਸਾਹਿਬ ਮਾਂ ਦਾ ਵੀ ਇਹਦਾ ਰਿਕਾਰਡ ਨਾ ਚੰਗਾ ਹੀ, 40 ਪਲੱਸ ਕਿਨਾਲ ਦੇ ਮਾਂ ਦਾ ਰਿਕਾਰਡ ਆ ਇਹਦਾ।
ਅੱਛਾ ਜੀ, ਅੱਛਾ, 40 ਲੀਟਰ ਤੋਂ ਪਲੱਸ ਸੀਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ,
ਤੇ ਪਹਿਲਣ ਨੇ ਵੀ ਇਹਨੇ ਵੱਛੀ ਨੇ ਚੰਗਾ ਦੁੱਧ ਰਿਕਾਰਡ ਪਾਇਆ ਇਹਨੇ।
ਠੀਕ ਆ ਜੀ, ਠੀਕ ਆ।
ਹਾਂਜੀ।
ਲਓ ਵੀ 40 ਲੀਟਰ ਤੋਂ ਦੋਸਤੋ ਪਲੱਸ ਮਦਰ ਮਿਲਕ ਰਿਕਾਰਡ ਆ। ਬਾਕੀ
ਐਨ ਕੀ ਚਲੋ ਕਰਮਾਂ ਵਾਲੀ ਵੇਖੋ ਕਿੰਨਾ ਵੀ ਦੇ ਦੇ, ਠੰਡੀ ਤੇ ਬਹੁਤ ਆ ਜੀ, ਜਿਸ ਤਰ੍ਹਾਂ ਬਰਫ ਆ ਜੀ।
ਆਹ ਵੇਖੋ। ਹਾਂ, ਨਹੀਂ ਨਹੀਂ, ਪੂਰੀ ਧੀਰੀ ਆ ਜੀ।
ਹਾਂ, ਇਹਨੇ ਡੰਗਰ ਦਾ ਪਤਾ ਲੱਗ ਹੀ ਜਾਂਦਾ ਜੀ।
ਅੱਛਾ ਵੀਰ ਗੁਰਪ੍ਰੀਤ, ਕੀ ਡਿਮਾਂਡ ਕਰਦੇ ਆ ਵੱਛੀ, ਇਹ ਦੇ ਕਿੰਨੇ ਦੇ ਰਹੇ ਆਪਾਂ ਅੱਜ ਹੁਣ ਮੌਕੇ ਤੇ?
ਸੰਧੂ ਸਾਹਿਬ ਥੋੜਾ ਜਿਹਾ ਅੱਗੇ ਨਾਲੋਂ ਮਾਲ ਥੋੜਾ ਜਿਹਾ ਤੇਜ਼ ਹੋ ਗਿਆ ਵਾ।
ਆਹ
ਇਹ ਆਪਾਂ 85,000 ਦੇ ਦੇਵਾਂਗੇ, ਹਾਂ ਨਾ ਹੀ।
85 ਦੀ।
ਹਾਂਜੀ ਹਾਂਜੀ।
ਠੀਕ ਆ ਜੀ,
ਚਵਾ ਕੇ ਦਵਾਂਗੇ, ਹੋ ਸਕਿਆ ਤੇ 25 ਲੀਟਰ ਤੋਂ ਬਾਹਰ ਹੀ ਦੇ ਦਾਂਗੇ ਆਪਾਂ ਦੁੱਧ ਇਹਦਾ ਚਵਾ ਕੇ।
ਠੀਕ ਆ, ਠੀਕ ਆ। ਨਹੀਂ, ਦੁੱਧ ਤਾਂ ਚਵਾਊਗੀ, ਵੈੜ ਖੜੀ ਆ ਪੂਰੀ ਦੁੱਧ ਵਾਲੇ ਪਾਸੇ।
ਹਾਂਜੀ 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 ਹਾਂਜੀ। ਅਜੇ ਸੰਧੂ ਸਾਹਿਬ ਬਣਨੀ ਅਜੇ ਵੱਛੀ ਨਾ, ਇੱਧਰ ਵੇਖੋ ਢਿੱਲਾ ਢੁੱਲਾ ਬੜੀਆਂ ਅਜੇ।
ਹਾਂ, ਨਹੀਂ, ਸੂ ਸਵਾ ਕੇ ਨੇ ਕਰਮਾਂ ਵਾਲੀ ਹੋਰ ਵੀ ਜਿਹੜਾ ਵਹਿਮ ਬੂਮ ਹੈਗਾ ਉਹ ਵੀ ਕੱਢ ਕੁੱਟ ਦੇਊਗੀ।
ਹਾਂਜੀ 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 ਹਾਂਜੀ।
ਹੈ
ਕੋਈ ਭਲ ਨਹੀਂ ਪਈ ਐ, ਕੂਲਾ ਚੱਡਾ।
ਬਿਲਕੁਲ, ਕਰੋ ਚੈੱਕ ਜੀ, ਠੀਕ ਆ ਜੀ।
ਹਾਂਜੀ ਹਾਂਜੀ
ਸੋ ਬਗੈਰ ਭਲੂਣ ਤੋਂ, ਬਗੈਰ ਭਲਾਂ ਤੋਂ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਹਵਾਨੇ ਚੱਡੇ ਦੀ ਬਹੁਤ ਵਧੀਆ, ਬਹੁਤ ਸੋਹਣਾ ਲੇਵਾ ਟਿਕਾਣੇ ਤੇ ਆ।
ਹੂੰ।
ਖੁੱਚਾਂ ਤੋਂ ਕਾਫੀ ਉੱਪਰ ਤੁਸੀਂ ਵੇਖੋਗੇ, ਕੋਈ 2-4 ਇੰਚ ਉੱਪਰ ਹੀ ਹੈਗਾ, ਠੀਕ ਆ ਜੀ। ਬਾਕੀ ਬਹੁਤ ਸੋਹਣਾ ਫਿਕਸ ਹਵਾਨਾ ਚੱਡਾ ਤੇ ਬਹੁਤ ਵਧੀਆ ਚੰਗੀ ਬਾਡੀ ਬਣਤਰ ਦੇ ਵਿੱਚ ਆ। 85,000 ਦੀ ਆ, ਠੀਕ ਆ ਜੀ, 85,000 ਦੀ। ਵਿੱਚੋਂ ਮਾਣ ਤਾਣ ਮੌਕੇ ਤੇ ਛੋਟ ਛੱਪਾ ਹੋਊਗਾ ਜ਼ਰੂਰ, ਜਿਹੜਾ ਭਰਾ ਕੋਈ ਕੰਟੈਕਟ ਕਰੂਗਾ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਇੱਧਰ ਵੀ।